Congress party ਦੇ ਵੱਲੋਂ lok sabha ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਛੇ ਉਮੀਦਵਾਰਾਂ ਦੀ ਅਨਾਉਂਸਮੈਂਟ ਕੀਤੀ ਗਈ ਆ ਤੇ ਸਾਬਕਾ ਮੁੱਖ ਮੰਤਰੀ Charanjit Singh CHanni ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਗਿਆ ਹੈ। ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਕੋਲ ਕਿੰਨੀ ਸੰਪਤੀ ਆ, ਉਹ ਕਿੰਨੇ ਪੜ੍ਹੇ ਲਿਖੇ ਨੇ ਤੇ ਉਹਨਾਂ ਦੇ ਉੱਪਰ ਕਿੰਨੇ ਮਾਮਲੇ ਦਰਜ ਨੇ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਇੱਥੇ ਕੌਣ-ਕੌਣ ਐਮਪੀ ਰਿਹਾ ਹੈ। ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਲੰਧਰ lok sabha ਸੀਟ ਦੇ ਵਿੱਚ ਕਿਹੜੇ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ। ਸਭ ਤੋਂ ਪਹਿਲਾ ਹਲਕਾ ਆਉਂਦਾ ਹੈ ਫਿਲੌਰ, ਜਿੱਥੋਂ ਵਿਕਰਮਜੀਤ ਸਿੰਘ ਚੌਧਰੀ Congress ਪਾਰਟੀ ਦੇ ਵਿਧਾਇਕ ਨੇ। ਨਕੋਦਰ ਤੋਂ ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸ਼ਾਹਕੋਟ ਤੋਂ ਹਰਦੇਵ ਸਿੰਘ ਲਾਡੀ Congress ਪਾਰਟੀ ਦੇ ਵਿਧਾਇਕ ਨੇ। ਕਰਤਾਰਪੁਰ ਤੋਂ ਬਲਕਾਰ ਸਿੰਘ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਜਲੰਧਰ ਪੱਛਮੀ ਤੋਂ ਸ਼ੀਤਲ ਅੰਗੁਰਾਲ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਪਰ ਉਹਨਾਂ ਨੇ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਜੁਆਇਨ ਕਰ ਗਏ ਸਨ। ਇਸ ਤੋਂ ਬਾਅਦ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਜਲੰਧਰ ਨਾਰਥ ਤੋਂ ਅਵਤਾਰ ਸਿੰਘ ਜੂਨੀਅਰ Congress ਪਾਰਟੀ ਦੇ ਵਿਧਾਇਕ ਨੇ। ਜਲੰਧਰ ਕੈਂਟ ਤੋਂ ਪ੍ਰਗਟ ਸਿੰਘ Congress ਪਾਰਟੀ ਦੇ ਵਿਧਾਇਕ ਨੇ ਤੇ ਆਦਮਪੁਰ ਤੋਂ ਸੁਖਵਿੰਦਰ ਸਿੰਘ ਕੋਟਲੀ, ਜੋ Congress ਪਾਰਟੀ ਦੇ ਵਿਧਾਇਕ ਨੇ। ਤਾਂ ਇਹ ਸੀ ਜੋ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ ਜਲੰਧਰ lok sabha ਸੀਟ ਦੇ ਵਿੱਚ, ਉਹ ਕਿਹੜੇ-ਕਿਹੜੇ ਨੇ। ਹੁਣ ਗੱਲ ਕਰਦੇ ਹਾਂ ਕਿ ਸਾਬਕਾ ਮੁੱਖ ਮੰਤਰੀ Charanjit Singh CHanni ਦੇ ਕੋਲ ਕੀ ਕੁਝ ਆ। ਦੱਸ ਦਿੰਦੇ ਹਾਂ ਕਿ Charanjit Singh CHanni ਦੀ ਜੋ ਉਮਰ ਅਠਵੰਜਾ ਸਾਲ ਹੈ, ਉਹਨਾਂ ਦੇ ਪਿਤਾ ਦਾ ਨਾਮ ਹਰਸਾ ਸਿੰਘ ਆ। ਜੇਕਰ ਗੱਲ ਕਰਦੇ ਹਾਂ ਉਹਨਾਂ ਦੀ ਸਿੱਖਿਆ ਦੀ ਕਿ ਉਹ ਕਿੰਨੇ ਪੜ੍ਹੇ ਲਿਖੇ ਨੇ, ਪੰਜਾਬ ਟੈਕਨੀਕਲ ਯੂਨੀਵਰਸਿਟੀ ਤੋਂ ਐਮ ਬੀ ਏ ਕੀਤੀ ਹੋਈ ਆ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਆ। ਜੇਕਰ ਗੱਲ ਕਰਦੇ ਹਾਂ ਸੰਪਤੀ ਦੀ ਕਿ ਉਹਨਾਂ ਦੇ ਕੋਲ ਕਿੰਨੀ ਜਾਇਦਾਦ ਆ, ਉਹਨਾਂ ਦੇ ਉੱਪਰ ਕਿੰਨਾ ਕਰਜ਼ਾ ਏ, ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੇ ਕੋਲ ਦਸ ਕਰੋੜ ਤੋਂ ਵੱਧ ਦੀ ਜਾਇਦਾਦ ਸੀ ਤੇ ਉਹਨਾਂ ਦੇ ਉੱਪਰ ਚੁਤਾਲੀ ਲੱਖ ਤੋਂ ਵੱਧ ਦਾ ਕਰਜ਼ਾ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸੰਪਤੀ ਵੱਧ ਕੇ ਚੌਦਾਂ ਕਰੋੜ ਦੀ ਹੋ ਜਾਂਦੀ ਆ ਤੇ ਉਹਨਾਂ ਦੇ ਉੱਪਰ ਜੋ ਕਰਜ਼ਾ ਸੀ ਉਹ ਘਟ ਕੇ ਦਸ ਲੱਖ ਹੋ ਜਾਂਦਾ ਏ। ਜੇਕਰ ਗੱਲ ਕਰਦੇ ਹਾਂ ਦੋ ਹਜ਼ਾਰ ਬਾਈ ਦੀ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੀ ਸੰਪਤੀ ਘਟ ਕੇ ਨੌਂ ਕਰੋੜ ਰਹਿ ਜਾਂਦੀ ਆ ਤੇ ਉਹਨਾਂ ਦਾ ਕਰਜ਼ਾ ਵੱਧ ਕੇ ਅਠਾਸੀ ਲੱਖ ਹੋ ਜਾਂਦਾ ਏ। ਤਾਂ ਇਹ ਸੀ Charanjit Singh CHanni ਦੇ ਕੋਲ ਕਿੰਨੀ ਸੰਪਤੀ ਆ। ਜੇਕਰ ਗੱਲ ਕਰਦੇ ਹਾਂ ਕਿ ਉਹਨਾਂ ਦੇ ਉੱਪਰ ਕਿੰਨੇ ਮਾਮਲੇ ਦਰਜ ਨੇ, Charanjit Singh CHanni ਦੇ ਉੱਪਰ ਕਿਸੇ ਤਰੀਕੇ ਦਾ ਕੋਈ ਵੀ ਮਾਮਲਾ ਨਹੀਂ ਦਰਜ। ਹੁਣ ਗੱਲ ਕਰਦੇ ਹਾਂ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕੌਣ-ਕੌਣ ਐਮਪੀ ਰਹਿ ਚੁੱਕੇ ਆ ਜਲੰਧਰ lok sabha ਸੀਟ ਦੇ ਉੱਪਰ। ਸਭ ਤੋਂ ਪਹਿਲਾਂ ਉੱਨੀ ਸੌ ਬਵੰਜਾ ਦੇ ਵਿੱਚ ਅਮਰਨਾਥ ਇੱਥੋਂ ਐਮਪੀ ਬਣਦੇ ਨੇ। ਸਤਵੰਜਾ, ਬਾਹਠ, ਸਤਾਹਠ, ਉਣਹੱਤਰ, ਇਕਹੱਤਰ ਦੇ ਵਿੱਚ ਸਵਰਨ ਸਿੰਘ ਬਣਦੇ ਨੇ। ਸਤੱਤਰ ਦੇ ਵਿੱਚ ਇਕਬਾਲ ਸਿੰਘ ਢਿੱਲੋਂ, ਅੱਸੀ ਤੇ ਚੁਰਾਸੀ ਦੇ ਵਿੱਚ ਰਜਿੰਦਰ ਸਿੰਘ, ਉਨਾਨਵੇਂ ਦੇ ਵਿੱਚ ਇੰਦਰ ਕੁਮਾਰ ਗੁਜਰਾਲ, ਬਾਨਵੇਂ ਦੇ ਵਿੱਚ ਯਸ਼, ਤਰਾਨਵੇਂ ਦੇ ਵਿੱਚ ਉਮਰੋਜ ਸਿੰਘ, ਛਿਆਨਵੇਂ ਦੇ ਵਿੱਚ ਦਰਬਾਰਾ ਸਿੰਘ, ਅਠਾਨਵੇਂ ਦੇ ਵਿੱਚ ਇੰਦਰ ਕੁਮਾਰ ਗੁਜਰਾਲ, ਨੜਿਨਵੇਂ ਦੇ ਵਿੱਚ ਬਲਵੀਰ ਸਿੰਘ, ਦੋ ਹਜ਼ਾਰ ਚਾਰ ਦੇ ਵਿੱਚ ਰਾਣਾ ਗੁਰਜੀਤ ਸਿੰਘ, ਦੋ ਹਜ਼ਾਰ ਨੌਂ ਦੇ ਵਿੱਚ ਮਹਿੰਦਰ ਸਿੰਘ ਕੇਪੀ, ਦੋ ਹਜ਼ਾਰ ਚੌਦਾਂ ਤੇ ਉੱਨੀ ਦੇ ਵਿੱਚ ਸੰਤੋਖ ਸਿੰਘ ਚੌਧਰੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਦੱਸਦੇ ਨੇ ਇੱਥੋਂ ਸੁਸ਼ੀਲ ਕੁਮਾਰ ਰਿੰਕੂ, ਜੋ ਆਮ ਆਦਮੀ ਪਾਰਟੀ ਦੇ ਤਰਫੋਂ ਐਮਪੀ ਬਣਦੇ ਨੇ, ਪਰ ਉਹਨਾਂ ਨੇ ਆਪਣੀ ਪਾਰਟੀ ਹੁਣ ਬਦਲ ਲਈ ਆ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਇਸ ਸਮੇਂ ਜਲੰਧਰ lok sabha ਸੀਟ ਦੇ ਉੱਪਰ Congress ਪਾਰਟੀ ਦੇ ਵੱਲੋਂ ਜੋ ਕੈਂਡੀਡੇਟ ਨੇ ਉਹ Charanjit Singh Channi ਨੇ ਤੇ ਭਾਰਤੀ ਜਨਤਾ ਪਾਰਟੀ ਦੇ ਤਰਫੋਂ ਨੇ ਸੁਸ਼ੀਲ ਕੁਮਾਰ ਰਿੰਕੂ, ਜੋ ਪਹਿਲਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ। ਦੱਸ ਦਿੰਦੇ ਹਾਂ ਕਿ Charanjit Singh Channi ticket ਨੂੰ ਲੈ ਕੇ ਜੋ ਚੌਧਰੀ ਪਰਿਵਾਰ ਆ ਉਹ ਲਗਾਤਾਰ ਵਿਰੋਧ ਕਰ ਰਿਹਾ ਸੀ। ਮਰਹੂਮ ਐਮਪੀ ਸੰਤੋਖ ਸਿੰਘ ਚੌਧਰੀ ਦੇ ਸਪੁੱਤਰ ਨੇ ਵਿਕਰਮ ਸਿੰਘ ਚੌਧਰੀ, ਉਹ ਲਗਾਤਾਰ ਟਿਕਟ ਦੀ ਮੰਗ ਕਰ ਰਹੇ ਸਨ, ਪਰ ਫਿਰ ਵੀ ਹਾਈ ਕਮਾਂਡ ਦੇ ਵੱਲੋਂ Charanjit Singh Channi ਨੂੰ ਟਿਕਟ ਦਿੱਤੀ ਗਈ ਆ। ਇਸ ਤੋਂ ਪਹਿਲਾਂ ਅਸੀਂ ਜੋ ਸੁਸ਼ੀਲ ਕੁਮਾਰ ਰਿੰਕੂ ਦੇ ਕੋਲ ਕੀ ਕੁਝ ਆ ਉਹਦੀ ਵੀਡੀਓ ਅਸੀਂ ਬਣਾ ਚੁੱਕੇ ਹਾਂ, ਤੇ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਦੇ ਉੱਪਰ ਬਣੇ ਰਹੋ। ਧੰਨਵਾਦ।